ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh ਲੌਂਗੋਦੇਵਾ। ਪਿਆਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੇਤੀ ਸਾਡਾ ਕਰਮ ਹੈ, ਖੇਤੀ ਸਾਡੀ ਜਾਨ ਹੈ। ਕਿਸਾਨ ਦੇ ਪੁੱਤ ਹਾਂ, ਕਿਸਾਨੀ ਨੂੰ ਪਿਆਰ ਕਰਦੇ ਹਾਂ। ਆਪਣੇ ਹੱਥੀਂ ਕਿਰਤ ਕਰਨ ਦਾ ਸੁਝਾਅ, ਜਿਹੜਾ ਰਸਤਾ ਸਾਨੂੰ ਬਾਬੇ ਨਾਨਕ ਨੇ ਸਾਨੂੰ ਦਿਖਾਇਆ, ਹੱਥੀਂ ਹਲ ਵਾਹਿਆ। ਤੇ ਅੱਜ ਕੁਛ ਮੈਂ ਤੁਹਾਡੇ ਨਾਲ ਅੱਜ, ਕਿਉਂਕਿ ਅਸੀਂ ਵੀ ਸਵੇਰ ਦੇ ਅੱਜ ਆਪਦਾ ਕੰਮ ਤੇ ਲੱਗੇ ਹੋਏ ਹਾਂ ਇੱਥੇ ਘਰੇ ਪਿੰਡ। 3 ਸਾਲ ਪਹਿਲਾਂ, ਸਾਢੇ ਕੁ ਤਿੰਨ ਸਾਲ ਪਹਿਲਾਂ ਜਦੋਂ ਅਸੀਂ ਪਿੰਡ ਮੈਂ ਆ ਕੇ ਇੱਥੇ ਆ ਜਗ੍ਹਾ ਪਿੱਛੇ 2 ਕਨਾਲਾਂ ਛੱਡੀ ਘਰ ਦੇ, ਇਹ ਆਪਣਾ ਘਰ ਹੈ, ਇਹਦੀ ਬੈਕ ਸਾਈਡ ਇਹ ਆਪਣੀ ਸਬਜ਼ੀ ਆਹ ਹੁਣ ਗੰਢੇ ਲਾਏ ਅੱਜ, ਕੁਛ ਲਾਉਣ ਵਾਲੇ ਤੇ ਰਹਿੰਦੇ ਆ। ਸਾਰੇ ਜਿਹੜੇ ਬੂਟੇ ਸੀ ਅੱਜ ਇਹਨਾਂ ਦੇ ਮੁੱਢ ਜਿਹੜੇ ਸਾਫ਼ ਕੀਤੇ। ਪਹਿਲਾਂ ਅਸੀਂ ਰੇਹ ਰੂਹ ਗਲਤ ਜਿਹੀ ਪਾਈ ਗਏ, ਸਾਨੂੰ ਪਤਾ ਨਹੀਂ ਸੀ, ਬੂਟੇ ਚੱਲੇ ਨਹੀਂ ਸਹੀ। ਫਿਰ ਕਿਸੇ ਵੀਰ ਤੋਂ ਰਾਏ ਲਈ, ਫਿਰ ਉਹਨੇ ਦੱਸਿਆ ਵੀ ਇਹ ਮੁੱਢਾਂ ਨੂੰ ਮਿੱਟੀ ਲਾਓ ਅਤੇ ਸਾਈਡਾਂ ਤੋਂ ਜਿੱਥੇ ਇਹਨਾਂ ਦਾ ਜਿੰਨਾ ਕੁ ਇਹਨਾਂ ਦਾ ਚੌੜਾਈ ਆ, ਘੇਰਾ, ਉੱਥੋਂ ਤੱਕ ਖਾਦ ਉੱਥੇ ਲਿਆ ਕੇ ਪਾਓ। ਅੱਜ ਹੁਣ ਉਹ ਜਿਹੜਾ ਚੂਨਾ ਉਹ ਭਿਉਂਤਾ ਪਿਆ ਕਲੀ, ਅਤੇ ਇੱਕ ਦੋ ਚੀਜ਼ਾਂ ਹੋਰ ਦੇਸੀ ਰੂੜੀ ਪੁਰਾਣੀ ਉਹ ਅੱਜ ਪਾਵਾਂਗੇ। ਹੁਣ ਤੁਸੀਂ, ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਥੇ 3 ਸਾਲ ਪਹਿਲਾਂ ਆ ਕੇ ਬੂਟੇ ਕਿੰਨੇ ਲਾਏ, ਹੌਲੀ ਹੌਲੀ ਲਾਈ ਜਾਂਦਾ। ਲੈਮਨ ਗਰਾਸ ਇਹਦੇ ਐਤਕੀ ਲਾਇਆ, ਇਹ ਕਿੰਨੂ, ਤਿੰਨੇ ਕਿੰਨੂ ਦੀਆਂ ਵਰਾਇਟੀਆਂ ਇਹ ਦੋ ਤਰ੍ਹਾਂ ਦੀਆਂ, ਅਨਾਰ, ਇਹ ਟਾਹਲੀ ਆਪਣੇ ਆਪ ਉੱਗੀ ਸੀ, ਦੇਖੋ ਅੱਜ ਪੂਰੀ ਦਰਖਤ ਬਣ ਚੁੱਕਿਆ 3 ਸਾਲਾਂ 'ਚ। ਇਹ ਪਿੱਛੇ ਅੱਜ ਕਾਫੀ ਗੰਦ ਬਹੁਤ ਵੱਜਿਆ ਪਿਆ ਸੀਗਾ ਪਿੱਛੇ, ਇਹ ਸਾਰਾ ਅੱਜ ਮੈਂ ਅਤੇ ਮੇਰੀ ਵਾਈਫ ਦੋਨੇ ਸਵੇਰ ਦੇ ਅਸੀਂ ਲੱਗੇ ਹੋਏ ਹਾਂ। ਉਹ ਵੀ ਵਿਚਾਰੀ ਮੇਰੇ ਨਾਲ ਬਹੁਤ ਨਾਲ ਕੰਮ ਕਰਾਉਂਦੀ ਰਹਿੰਦੀ ਆ। ਚਲੋ ਜੱਟਾਂ ਦੀ ਧੀ ਆ, ਕੋਈ ਕਿਸਾਨਾਂ ਦੀ ਧੀ ਆ, ਆਪਦਾ ਕਰਮ ਕਰਨਾ ਚਾਹੀਦਾ, ਸਾਨੂੰ ਹੱਥੀਂ ਕੰਮ ਕਰਨਾ ਚਾਹੀਦਾ ਜਿਹੜਾ ਅਸੀਂ ਛੱਡ ਚੁੱਕੇ ਹਾਂ। ਅਨਾਰ ਫਿਰ ਖਜੂਰ, ਦੋ ਬੂਟੇ ਖਜੂਰਾਂ ਦੇ ਆ, ਐਲੋਵੀਰਾ, ਇਹਦੇ 'ਤੇ ਪੇਂਦ ਸੀਗਾ ਚੀਕੂ, ਪਰ ਉਹ ਚੱਲਿਆ ਨਹੀਂ ਹੈ। ਥੱਲੋਂ ਹੁਣ ਆੜੂ ਦਾ ਨਿਕਲਿਆ, ਇਹਨੂੰ ਹੁਣ ਇਹ ਸਾਫ਼ ਕਰਨ ਵਾਲਾ ਰਹਿ ਗਿਆ ਇਕੱਲਾ। ਹੁਣ ਗਿਣੀ ਜਾਇਓ ਕਿੰਨੇ ਤਰ੍ਹਾਂ ਦੇ ਬੂਟੇ ਲੱਗੇ ਇੱਥੇ। ਇਹ ਚੀਕੂ, ਇਹਦਾ ਅਸੀਂ ਫਰੂਟ ਐਤਕੀ ਖਾਧਾ, ਬਹੁਤ ਟੇਸਟੀ ਸੀ। 3 ਸਾਲ ਬਾਅਦ ਜਿਹੜਾ ਹੁਣ ਬਿਲਕੁਲ ਔਰਗੈਨਿਕ ਹੋ ਗਈ ਹੈ ਇਹ ਧਰਤੀ। ਪਾਲਕ ਦੇਖੋ ਵੀਰੋ ਖੜ੍ਹੀ, ਝੱਲ ਬਣਿਆ ਖੜ੍ਹਾ। ਪਹਿਲਾਂ 2 ਕੁ ਸਾਲ ਤਾਂ ਨਹੀਂ ਕੁਛ ਵੀ ਚੱਜ ਨਾਲ ਹੋਇਆ, ਗੁਜ਼ਾਰੇ ਜੋਗਾ ਹੀ ਹੁੰਦਾ ਸੀ। ਇਹ ਕਣਕ ਹੈ, 4 ਕਨਾਲਾਂ ਕਣਕ ਹੈ ਜਿਹੜੀ ਆਪਾਂ ਬਿਲਕੁਲ ਬਿਨਾਂ ਰੇਹ ਤੋਂ, ਸਪਰੇਅ ਤੋਂ ਜਿਵੇਂ ਇਹ ਬੀਜੀ ਆ ਉਸੇ ਤਰ੍ਹਾਂ ਹੀ ਰੱਖਣੀ ਹੈ। ਅਤੇ ਉਵੇਂ ਹੀ ਇਹ ਤੀਜਾ ਸਾਲ ਹੀ ਆਪਾਂ ਨੂੰ ਹੋਇਆ ਵਿੱਚ ਤੁਹਾਨੂੰ ਦਿਸਦਾ ਹੋਣਾ ਜੇ ਝੋਨੇ ਦੇ ਥੱਲੇ ਉਵੇਂ ਝੋਨੇ ਦੇ ਪਰਾਲੀ ਹੈ ਜਿਹੜੀ ਉਹ ਥੱਲੇ ਪਈ ਆ। ਇੰਨਾ ਕੁ ਤਾਂ ਆਪਾਂ ਨੂੰ ਆਪਦੇ ਆਪ ਜੋਗਾ ਕਰਨਾ ਚਾਹੀਦਾ। ਪਿੱਛੇ ਸਕੂਲ ਆ, ਇਹਦੇ 'ਤੇ ਮੈਂ ਕਿਤੇ ਫਿਰ ਸਟੋਰੀ ਕਰੂੰਗਾ। ਮੇਰੇ ਬਜ਼ੁਰਗਾਂ ਨੇ ਕੁਛ ਜ਼ਮੀਨ ਸਕੂਲ ਨੂੰ ਉਸ ਵੇਲੇ ਦਿੱਤੀ ਸੀ।
ਤੇ ਸਾਨੂੰ ਮਾਣ ਆ ਆਪਦੇ ਬਜ਼ੁਰਗਾਂ ਦੇ ਇਹ ਕੀਤੇ ਹੋਏ ਕਰਮ ਤੇ। ਇਹ ਦੋ ਬੂਟੇ ਔਲਿਆਂ ਦੇ ਦੋਸਤੋ। ਫਿਰ ਲੈਮਨ ਗ੍ਰਾਸ, ਇਹ ਅੰਬ, ਇਹ ਸੁੱਕ ਗਿਆ, ਹੁਣ ਇਹ 'ਤੇ ਦਵਾਈ ਪਾਈ ਅੱਜ, ਕਹਿੰਦੇ ਵੀ ਚੱਲ ਪੂਗਾ, ਉਹ ਦੱਸ ਕੇ ਗਿਆ ਮੁੰਡਾ। ਧਨੀਆ ਐਤਕੀ ਹੋਇਆ ਪੂਰਾ ਵਧੀਆ, ਚਲੋ ਅਗਲੇ ਸਾਲ ਤੱਕ ਪੂਰਾ ਵਧੀਆ ਹੋਣ ਲੱਗ ਜੂਗਾ। ਮੇਥੀ, ਮੇਥੇ, ਫਿਰ ਇਹ ਟਾਹਲੀ ਇੱਕ ਆਪਣੇ ਆਪ ਹੀ ਉੱਗੀ ਇਹ ਵੀ, ਆਹ ਡੇਕ ਵੱਡੀ, ਛੋਟੀ ਡੇਕ ਉੱਗੀ ਹੈ। ਤੇ ਇਹ ਹੈ ਐਪਲ ਬੇਰੀ। ਇੰਨੀ ਵਧੀਆ ਬਰੀਡ ਆ ਦੋਸਤੋ, ਇੰਨੇ ਮਿੱਠੇ ਬੇਰ ਆ ਇਹਦੇ, ਦੇਖੋ ਭਰੀ ਪਈ ਹੈ ਤੇ ਬੇਰ ਬਹੁਤ ਮਿੱਠੇ ਆ ਜੀ। ਇਹ ਲਾਓ ਜ਼ਰੂਰ, ਮੈਂ ਰਿਕਮੈਂਡ ਕਰੂੰਗਾ ਵੀ ਜਿਹੜੇ ਵੀ ਵੀਰਾਂ ਨੇ ਘਰੇ ਇਹ ਜ਼ਰੂਰ ਲਾਓ, ਬਹੁਤ ਵਧੀਆ, ਬਹੁਤ ਸਵਾਦ ਬੇਰ, ਮਿੱਠੇ ਜਿਹਨੂੰ ਕਿ ਖੰਡ ਵਰਗੇ ਆ। ਤੁਹਾਨੂੰ ਮੈਂ ਖਾ ਕੇ ਵੀ ਦਿਖਾਉਣਾ, ਕਿਆ ਬਾਤ ਹੈ। ਅੰਜੀਰ ਹੁਣੇ ਪੱਕ ਕੇ ਅੰਜੀਰਾਂ ਇਹਦੀਆਂ ਲਹਿ ਗਈਆਂ ਦੋਸਤੋ। ਲਸਣ, ਮੂਲੀਆਂ ਆਰਗੈਨਿਕ, ਸੁਹੰਜਣਾ, ਜਾਮਨ ਇਹ ਆਪਣੇ ਆਪ ਉੱਗੀ ਆ। ਅਮਰੂਦ ਛੋਟੇ ਜਿਹੜੇ ਲਾਲ ਜਿਹੇ ਰੰਗ ਦੇ ਹੁੰਦੇ ਆ ਵਿੱਚੋਂ, ਇਹ ਇੱਕ ਇਹ ਬੂਟਾ, ਇਹ ਬਹੁਤ ਮਿੱਠੇ ਅਮਰੂਦ ਆ ਵੀ, ਵੱਡੇ ਬੇਰ, ਸੌਰੀ, ਵੱਡੇ ਅਮਰੂਦ ਲੱਗਦੇ ਆ। ਫਿਰ ਖਜੂਰ, ਜਿਹੜਾ ਬੂਟਾ ਇੱਥੇ ਉੱਗ ਖੜਿਆ ਮੈਂ ਉਹਨੂੰ ਪੱਟਿਆ ਨਹੀਂ। ਫਿਰ ਅੱਗੇ ਪਾਲਕ, ਸਰ੍ਹੋਂ। ਇਹ ਆ ਦੋਸਤੋ ਇਲਾਇਚੀ ਦਾ ਬੂਟਾ, ਜਿਹੜੀ ਛੋਟੀ ਇਲਾਇਚੀ ਹੁੰਦੀ ਆਪਣੀ। ਨਿੰਬੂ, ਕੁਛ ਇਹ ਗੰਨੇ ਲਾਏ ਆ, ਕੁਛ ਚੂਪਦੇ ਹੁਣ ਪੱਟ ਕੇ ਰੋਜ਼। ਬਹੁਤ ਵਧੀਆ ਵੀ ਕਿਸਮ ਆ ਗੰਨੇ ਦੀ ਇਹ। ਉੱਥੋਂ ਮੈਂ ਗੁਰਦਾਸਪੁਰ ਸਾਈਡ ਗਿਆ ਸੀ, ਉੱਥੋਂ ਲੈ ਕੇ ਆਇਆ ਸੀ। ਕੇਲਾ, ਨਿੰਮ ਤੇ ਪਿੱਪਲ, ਤੇ ਪਿੱਛੇ ਕੁਛ ਆ ਤੂਤ, ਕੁਛ ਬੂਟੇ ਆ ਪਿੱਛੇ ਲੱਗੇ ਹੋਏ, ਗੋਭੀ ਵਗੈਰਾ, ਮਟਰ ਕੁਛ ਉਧਰ ਦੂਸਰੇ ਘਰੇ ਲੱਗੇ ਹੋਏ ਆਪਣੇ। ਹਰ ਸਬਜ਼ੀ ਤਕਰੀਬਨ ਮੈਂ ਆਪਣੀ, ਹਰੇਕ ਸਬਜ਼ੀ ਤਕਰੀਬਨ ਮੈਂ ਘਰੇ ਲਾਈ ਆ। ਇਹ ਮੋਟਰ ਆਪਣੇ ਘਰ ਦੇ ਜਿਹੜੀ ਬਿਲਕੁਲ ਬੈਕ ਸਾਈਡ ਆ, ਘਰ ਦੇ ਵਿੱਚ ਹੀ ਆ ਇਹ। ਮਤਲਬ ਆਪਣਾ ਜਿਹੜਾ ਇਹ ਨਿਆਈ ਦੀ ਜ਼ਮੀਨ ਆ ਇਹ। ਆਹ ਇੱਕ ਦੂਸਰੀ ਮੋਟਰ ਆਪਣੀ ਉਹ ਸਾਹਮਣੇ ਆ, ਉੱਥੇ ਵੀ ਹੁਣ ਮੈਂ ਉਹ ਜਾਮਣ ਲੱਗੀ ਹੈ, ਇੱਕ ਅੰਬ ਹੈ, ਕੁਛ ਐਤਕੀ ਹੋਰ ਲਿਆ ਕੇ ਉੱਥੇ ਬੂਟੇ ਲਾਵਾਂਗੇ। ਦੋ ਮੋਟਰ ਆਪਣੀਆਂ ਉਹ ਅੱਗੇ ਆ ਗਾਂਹ ਜਾ ਕੇ। ਮਹਾਰਾਜ ਨੇ ਬਹੁਤ ਕੁਛ ਦਿੱਤਾ। ਹੁਣ ਦੋਸਤੋ ਮੈਂ ਤੁਹਾਨੂੰ ਜਿਹੜੀ ਬੇਨਤੀ ਕਰਨੀ ਹੈ, ਅਸਲ ਜ਼ਿੰਦਗੀ ਨੂੰ ਜਿਉਣ ਵਾਸਤੇ ਆਪਾਂ ਆਏ ਹਾਂ ਤੇ ਕਿਸਾਨ ਨੂੰ ਦਾਤਾ ਕਿਹਾ, ਅੰਨਦਾਤਾ। ਤੇ ਅੱਜ ਜਿਹੜੀ ਸਾਡੀ ਬਿਰਤੀ ਹੈ ਨਾ, ਮੇਰਾ ਗੁੱਸਾ ਨਾ ਕਰੋ, ਮੰਗਤਿਆਂ ਵਾਲੀ ਅਸੀਂ ਬਣਾ ਲਈ ਹੈ। ਅਸੀਂ ਮੰਗੀ ਜਾਂਦੇ ਹਾਂ। ਅਸੀਂ ਲਾ ਲਾ ਸੜਕਾਂ ਰੋਕ ਰੋਕ ਲੋਕਾਂ ਤੋਂ ਨਫ਼ਰਤ ਦੇ ਪਾਤਰ ਬਣ ਗਏ। ਨਫ਼ਰਤ ਕਰਦੇ ਆ ਲੋਕ ਸਾਨੂੰ। ਹੁਣ ਵੀ ਜਿੰਨਾ ਆਹ ਸ਼ੜਯੰਤਰ ਜਿਹਾ ਚੱਲੀ ਜਾਂਦਾ, ਇਹਦੇ ਪਿੱਛੇ ਕੁਛ ਗੱਲਾਂ ਹੋਰ ਆ।
ਹੁਣ ਭੁੱਖ ਹੜਤਾਲ ਤੋੜਨੀ, ਉਹ ਬੰਦਾ ਵਧੀਆ ਲੀਡਰ ਆ, ਉਹਨੂੰ ਮਰਾਉਣ ਤੇ ਹੀ ਲੱਗੇ ਹੋਏ ਨੇ ਸਾਰੇ। ਮੈਂ ਕਹਿੰਦਾ ਉਹਨਾਂ ਨੂੰ ਛੱਡ ਦੇਣੀ ਚਾਹੀਦੀ ਆ। ਉਹ ਚੀੜਾ ਲੀਡਰ ਆ, ਸੰਘਰਸ਼ ਲੜਨ ਵਾਲਾ ਲੀਡਰ ਆ ਡੱਲੇਵਾਲ ਸਾਹਿਬ, ਠੀਕ ਹੈ। ਪਰ ਸਾਨੂੰ ਥੋੜ੍ਹੀ ਜਿਹੀ ਗੈਰਤ ਰੱਖਣੀ ਚਾਹੀਦੀ ਹੈ। ਇਹ ਅਸੀਂ ਉਹਨਾਂ ਲੋਕਾਂ ਤੋਂ ਮੰਗ ਰਹੇ ਹਾਂ ਜਿਨ੍ਹਾਂ ਦੇ ਵੱਡ ਵਡੇਰੇ ਸਾਡੇ ਵੱਡ ਵਡੇਰਿਆਂ ਦੇ ਅੱਗੇ ਠੂਠੇ ਲੈ ਲੈ ਖੜ੍ਹੇ ਹੁੰਦੇ ਸੀ। ਕਦੇ ਦਾਤੇ ਮੰਗਤਿਆਂ ਤੋਂ ਮੰਗਦੇ ਨਹੀਂ ਦੇਖੇ। ਇਹ ਮੇਰੀ ਗੱਲ ਦਾ ਚਾਹੇ ਗੁੱਸਾ ਕਰੋ, ਕੁਛ ਗਲਤੀਆਂ ਸਾਡੇ ਵਿੱਚ ਬਹੁਤ ਵੱਡੀਆਂ ਸੀ, ਜਿਹੜੀਆਂ ਗਲਤੀਆਂ ਅਸੀਂ ਆਪਦੀਆਂ ਗਲਤੀਆਂ ਸਵੀਕਾਰ ਨਹੀਂ ਕਰਦੇ। ਅਸੀਂ 3-4 ਸਾਲ ਪਹਿਲਾਂ ਜਦੋਂ ਮੈਂ ਇੱਥੇ ਇਹੀ ਖੇਤੀ ਕਰਨ ਲੱਗੇ ਹਾਂ, ਅਸੀਂ ਝੋਨਾ ਲਾਉਣਾ ਬਿਲਕੁਲ ਬੰਦ ਕੀਤਾ ਸੀ, ਬਾਸਮਤੀ ਬੀਜਦੇ ਇਕੱਲੀ। ਐਤਕੀ ਹੁਣ ਮੇਰਾ ਇਰਾਦਾ ਹੈਗਾ ਹੋਰ, ਐਤਕੀ ਥੋੜ੍ਹਾ ਜਿਹਾ ਹੋਰ ਬਦਲਾਅ, ਕੋਈ ਨਾ ਕੋਈ ਨਵਾਂ, ਯੂਨੀਵਰਸਿਟੀ 'ਚ ਵੀ ਮੈਂ ਜਾ ਕੇ ਸਾਰਿਆਂ ਨੂੰ ਮਿਲ ਕੇ ਆਇਆ, ਕੁਛ ਚੰਗਾ ਕਰਾਂਗੇ। ਕੋਈ ਪੋਲੀ ਹਾਊਸ ਬਣਾ, ਇੱਥੇ ਮੇਰਾ ਇਰਾਦਾ ਹੈਗਾ ਚੰਦਨ ਦੇ ਬੂਟੇ ਬਾਟੇ ਲਿਆ ਕੇ ਲਾਉਣ ਦਾ। ਚਲੋ ਕਈ ਲੋਕ ਅਗਲੇ ਕਹਿੰਦੇ ਤੁਹਾਡੇ ਕੋਲ ਤਾਂ ਜੀ ਪੈਨਸ਼ਨ ਆਉਂਦੀ ਆ, ਜ਼ਮੀਨ ਹੈਗੀ ਆ। ਨਹੀਂ ਦੋਸਤੋ, ਜੇ ਉਹ ਖਰਚਾ ਵੀ ਤਾਣਾ ਬਾਣਾ ਵੀ ਉਹੋ ਜਿਹਾ ਹੀ ਹੁੰਦਾ। ਹੁਣ ਬਾਸਮਤੀ ਤੁਹਾਨੂੰ ਮੈਂ ਦੱਸਦਾ ਵੀ ਨਹੀਂ ਵਿਕੀ, 2700-2800 ਰੇਟ ਸੀ, ਨਹੀਂ ਵੇਚੀ ਆ ਘਰੇ। ਹੁਣ ਕੁਛ ਸਾਡਾ ਮੇਰਾ ਦੋਸਤ ਇੱਕ ਵਪਾਰੀ ਸੀਗਾ, ਉਹਨੇ ਉਹਦੇ ਵਿਚਾਰੇ ਨੇ ਚਲੋ 3200-3300 ਨੂੰ ਮੈਨੂੰ ਕਹਿੰਦਾ ਬਾਈ ਲਾ ਜਾ, ਅੱਧੀ ਪਚੱਧੀ ਅੱਧੀ ਕੁ ਲਾਹ ਆਏ ਅਸੀਂ ਉਹਨਾਂ ਕੋਲੇ, ਤੇ ਬਾਕੀ ਆ ਰੱਖੀ ਬੈਠੇ ਯਾਰ, ਕੋਈ ਦਿੱਕਤ ਨਹੀਂ, ਜਿਹੜਾ ਕਰਮਾਂ 'ਚ ਹੋਇਆ ਉਹ ਮਿਲ ਹੀ ਜਾਣਾ। ਠੀਕ ਹੈ ਜੀ। ਪਰ ਕਿਸੇ ਦੇ ਅੱਗੇ ਲੇਲੜੀਆਂ ਨਹੀਂ ਕੱਢੀਆਂ, ਮੰਗਤੇ ਨਾ ਬਣੋ, ਆਪਾਂ ਤਾਂ ਇਹ ਕਹਿੰਦੇ। ਤੇ ਇੱਕ ਸਾਡੇ 'ਚ ਹੋਰ ਆ ਜਿਹੜੀ ਸਭ ਤੋਂ ਵੱਡੀ ਸਾਡੇ 'ਚ ਗਿਰਾਵਟ ਆਈ ਆ, ਹੁਣ ਟਰੈਕਟਰ ਹੈ, ਇਹ ਸਾਡਾ ਖੇਤੀ ਦਾ ਸਾਧਨ ਹੈ। ਆਪਣੇ ਕੋਲ ਪੁਰਾਣਾ ਹੈ, ਕੰਮ ਦਿੰਦਾ ਵਧੀਆ, 2.5-3 ਲੱਖ ਦਾ ਲੈ ਲਿਆ ਹੈ ਨਾ। ਇੱਥੇ ਵੀਰੋ ਮੈਂ ਜਦੋਂ ਇੱਥੇ ਆਪਦੇ ਪਿੰਡ ਆ ਕੇ ਦੇਖਦਾ ਕਈਆਂ ਨੂੰ 3-3, 4-4 ਕਿੱਲੇ ਜ਼ਮੀਨ ਦੇ ਆ ਤੇ 4x4 tractor ਆ। ਤੇ ਮੈਂ ਜਿੱਦਣ ਦਾ ਅਸੀਂ ਇੱਕ ਥੋੜ੍ਹਾ ਜਿਹਾ ਕੰਮ ਕਰਾਉਣਾ ਤੇ ਉੱਥੇ ਮੁੰਡੇ ਨੇ ਡੈਕ ਲਵਾਇਆ, ਇਹਦੀ ਕੀਮਤ ਦਾ ਡੈਕ ਲਵਾਇਆ ਉਹਨੇ ਇਸ ਟਰੈਕਟਰ ਦੀ ਕੀਮਤ ਦਾ। ਦੋਸਤੋ, ਅਸੀਂ ਫਾਹੀ ਲੈਣੀ, ਫਿਰ ਕੀ ਕਰਾਂਗੇ? ਫਿਰ ਖੁਦਕੁਸ਼ੀਆਂ ਵਾਲੇ ਰਾਹ ਹੀ ਪੈਣਾ ਨਾ। ਕੰਮ ਅਸੀਂ ਹੱਥੀਂ ਕਰਨਾ ਕੋਈ ਨਹੀਂ, ਕਿਰਤ ਅਸੀਂ ਛੱਡ ਦਿੱਤੀ ਆਪਦੀ। ਕਦੇ ਵੀ ਬਾਣੀਆ, ਵਪਾਰੀ, ਰੇਹੜੀ ਵਾਲਾ ਕਦੇ ਤੁਹਾਨੂੰ ਧਰਨਾ ਲਾਉਂਦਾ ਦੇਖਿਆ? ਉਹਦਾ ਕਾਰਨ ਕੀ ਹੁੰਦਾ? ਉਹਨਾਂ ਨੂੰ ਆਪਣੇ ਕਿਰਤ ਤੇ ਭਰੋਸਾ, ਸਾਨੂੰ ਆਪਣੀ ਕਿਰਤ ਤੇ ਭਰੋਸਾ ਹੈ ਨਹੀਂ। ਸਾਡੀ ਇੱਕ ਦਿਨ ਫਸਲ ਨਹੀਂ ਮੰਡੀ 'ਚ ਵਿਕੀ, ਅਸੀਂ ਮਰ ਗਏ, ਉੱਜੜ ਗਏ ਅਸੀਂ। ਉਦੋਂ ਹੀ ਸਾਡਾ ਸੁਭਾਅ ਹੀ ਪਤਾ ਨਹੀਂ ਇਹੋ ਜਿਹਾ ਕਿਉਂ ਬਣ ਗਿਆ, ਅਸੀਂ ਗਾਲੀਂ ਪੈਣੇ, ਗਾਲੀਂ ਪਈ ਜਾਂਦੇ। ਮੈਂ ਮੰਡੀ ਲੈ ਕੇ ਗਿਆ, 2700-2800 ਰੇਟ ਲੱਗਿਆ, ਮੈਂ ਕਿਹਾ ਬਾਈ ਜੀ ਮੈਂ ਨਹੀਂ ਵੇਚਣੀ। ਮੈਂ ਉੱਥੋਂ ਲਦਾਈ ਆਪਾਂ ਸਾਰੀ ਵਾਪਸ ਲਿਆਏ ਘਰੇ। ਮੁੜ ਕੇ ਆਪਦੇ ਆੜ੍ਹਤੀਏ ਨਾਲ ਗੱਲ ਕੀਤੀ, ਉਹਨੇ ਚਲੋ ਗਾਂਹ ਕਿਸੇ ਵਪਾਰੀ ਨਾਲ ਗੱਲ ਕੀਤੀ, 3200-3300 ਨੂੰ ਹੁਣ ਲਾਈ ਆ। ਆਹ ਦੂਜੀ ਇਹ ਮਹਿੰਗੀ ਆ। ਇਹ ਹੁਣ ਵਿਹਲੇ ਹੋ ਗਏ ਆ, ਪਾਣੀ ਪੂਣੀ ਲਾ ਕੇ ਸਪਰੇਅ ਸਪਰੂਅ ਕਣਕ ਨੂੰ ਕਰ ਲਈ ਜਿਹੜੀ ਨੂੰ ਕਰਨੀ ਸੀ। ਤੇ ਜਿੰਨਾ ਕੁ ਤੁਸੀਂ ਦੋਸਤੋ ਆਪਦਾ ਘਰੇ ਖਾਣ ਜੋਗਾ ਸਮਾਨ ਤਾਂ ਕਮ ਸੇ ਕਮ ਯਾਰ ਆਪਣਾ ਆਪਦਾ ਲਾਓ, ਇਹ ਤਾਂ ਮੁੱਲ ਨਾ ਲਓ। ਇਹ ਤਾਂ ਸਾਨੂੰ ਹੱਥ ਰੱਬ ਨੇ ਦਿੱਤੇ ਆ। ਹਰੇਕ ਜੱਟ ਦੇ, ਹਰੇਕ ਕਿਸਾਨ ਦੇ ਘਰੇ 5-7 ਮਰਲੇ ਤਾਂ ਥਾਂ ਹੁੰਦੀ ਆ, ਇੰਨੀ ਕੁ ਤਾਂ ਅਸੀਂ ਲਾ ਹੀ ਸਕਦੇ ਹਾਂ।
ਕੰਮ ਅਸੀਂ ਕੋਈ ਨਹੀਂ ਕਰਨਾ, ਲੀੜੇ ਚਿੱਟੇ ਪਾ ਕੇ ਸਾਰੀ ਦਿਹਾੜੀ ਪਾ ਕੇ ਐਡੀਡਾਸ ਦੇ ਬੂਟ ਫਿਰਨਾ ਬਾਜ਼ਾਰਾਂ 'ਚ ਤੇ ਫਿਰ ਧਰਨੇ ਹੀ ਲਾਉਣੇ, ਫਿਰ ਮਰਨਾ ਹੀ ਹੈ। ਫਿਰ ਮੇਰਾ ਤਾਂ ਗੱਲ ਕੌੜੀ ਆ, ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਨਾ ਲੱਗੇ, ਠੀਕ ਹੈ। ਮੈਂ ਇੱਕ ਥਾਂ ਤੇ ਪੜ੍ਹਿਆ ਸੀ, ਉਹ ਕਹਿੰਦੇ ਵੀ ਥੋੜ੍ਹਾ ਖਾ ਲਓ, ਚੰਗਾ ਖਾ ਲਓ। ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਸਾਦੇ ਕੱਪੜੇ ਪਾ ਲਓ, ਨਾ ਮਹਿੰਗੇ ਪਾਓ, ਤਾਂ ਨਹੀਂ ਢਕਣਾ, ਤਾਂ ਨਹੀਂ ਢਕਣਾ ਜੀ। ਚੰਗਾ ਖਾਓ, ਥੋੜ੍ਹਾ ਖਾ ਲਓ। ਇਸੇ ਤਰ੍ਹਾਂ ਹੀ ਅਸੀਂ ਹੁਣ ਸਾਨੂੰ ਲੋਕ ਨਾ ਬੇਸਿਕਲੀ ਰਾਜੇਵਾਲ ਸਾਹਿਬ ਨੇ ਜਿਹੜੀ ਉੱਦੇ ਗੱਲ ਕਹੀ ਸੀ ਵੀ ਝੰਡੇ ਚੱਕ ਕੇ ਤੁਰ ਪੈਂਦੇ ਆ ਜੀ, ਵਿੱਚੋਂ ਪੈਸੇ ਖਾਂਦੇ ਆ, ਕਿਸੇ ਦਾ ਉਹਦਾ ਕਰਾਤਾ ਉਹਦਾ। ਬਾਈ ਜੀ, ਅਸੀਂ ਇਹ ਬਹੁਤ ਬਦਨਾਮ ਕਿਸਾਨੀ ਜਿਹੜੀ ਸਾਡੀ ਜਮਾਤ ਆ ਨਾ, ਇਹ ਕੁਛ ਲੋਕਾਂ ਨੇ ਇਹਨੂੰ ਬਹੁਤ ਬਦਨਾਮ ਕਰ ਦਿੱਤਾ। ਥਾਂ ਥਾਂ ਤੇ ਸੜਕਾਂ ਰੋਕ ਲੈਣੀਆਂ, ਲੋਕ ਯਾਰ ਗਾਲਾਂ ਕੱਢਦੇ ਤੁਰੇ ਜਾਂਦੇ ਆ, ਬੋਲਦਾ ਕੋਈ ਡਰਦਾ ਹੈ ਨਹੀਂ। ਫਿਰ ਵਿਹਾਰ ਸਾਡਾ ਇਸ ਤਰ੍ਹਾਂ ਦਾ ਹਰੇਕ ਨਾਲ ਮਾੜਾ ਹੁੰਦਾ, ਅਸੀਂ ਕਿਸੇ ਦੀ ਮਜਬੂਰੀ ਨਹੀਂ ਸਮਝਣੀ। ਮੇਰੇ ਨਾਲ ਮੋਗੇ ਉਦੋਂ ਅਸੀਂ ਇੱਕ ਉੱਥੇ ਲੜਕੀ ਦਾ ਵਿਆਹ ਕਿਸੇ ਗਰੀਬ ਕੁੜੀ ਦਾ ਰਲ ਮਿਲ ਕੇ ਕੀਤਾ ਤੇ ਮੇਰੇ ਕੋਲੇ ਉਹ ਲੜਕੀ ਦਾ ਸਮਾਨ ਪਿਆ ਸੀ ਉਹਦੇ ਗੱਡੀ 'ਚ, ਤੇ ਮੈਂ ਸਾਡੇ ਗਏ ਤੋਂ ਕੁੜੀ ਨੇ ਤਿਆਰ ਹੋਣਾ ਸੀ। ਕੰਮ ਅਸੀਂ ਕੀਤਾ ਕਿਸੇ ਪਰਉਪਕਾਰ ਦਾ, ਕਿਸੇ ਹੋਰ ਵੀਰਾਂ ਨੇ ਰਲ ਕੇ ਸਮਾਨ ਮੈਂ ਉਹ ਕੁੜੀ ਦਾ ਮੋਗਿਓਂ ਲੈ ਕੇ ਜਾਣਾ ਯਾਰ, ਉੱਥੇ ਸਾਡੇ ਗਲ ਪੈਣ ਲੱਗ ਪਈ ਯਾਰ ਉੱਥੇ। ਉਹ ਤੁਸੀਂ ਕਿਸੇ ਦੀ ਮਜਬੂਰੀ ਨਹੀਂ ਸਮਝਦੇ, ਫਿਰ ਤੁਹਾਡੇ ਅਸੀਂ ਖਿਲਾਫ ਹੀ ਹੋਣਾ, ਫਿਰ ਹੋਰ ਕੀ ਹੋਵਾਂਗੇ। ਹੁਣ ਬਾਈ ਜੀ ਇਸ ਵੇਲੇ ਅੱਗੇ ਪਿੰਡਾਂ 'ਚ ਲੋਕੀ ਫੰਡ ਇਕੱਠੇ ਕਰਕੇ ਦਿੰਦੇ, ਹੁਣ ਲੋਕੀ ਘਰੇ ਆਇਆਂ ਨੂੰ ਬੂਹੇ ਭੇੜਨ ਲੱਗ ਪਏ ਸਾਨੂੰ ਵੇਖ ਕੇ। ਨਾ ਰੱਬ ਦੇ ਵਾਸਤੇ ਯਾਰ, ਐਡੀ ਆਪਦੀ ਬਿਰਤੀ ਨੂੰ ਕਮਜ਼ੋਰ, ਮਾਨਸਿਕ ਬਿਰਤੀ ਨੂੰ ਇੰਨੀ ਥੱਲੇ ਨਾ ਲਿਆਓ। ਸਰਦਾਰੀ ਬਖਸ਼ੀ ਹੈ ਤੁਹਾਨੂੰ ਗੁਰੂ ਸਾਹਿਬ ਨੇ, ਤੇ ਮੰਗਤੇ ਵਾਲੀ ਕੈਟਾਗਰੀ 'ਚ ਨਾ ਇਹਨੂੰ ਖੜ੍ਹੀ ਕਰੋ, ਠੀਕ ਹੈ। ਅਣਖ ਨਾਲ ਜ਼ਿੰਦਗੀ ਜਿਓ। ਮੈਂ ਲੱਖ ਰੁਪਈਆ ਤਨਖਾਹ ਲੈਂਦਾ ਸੀ, 9-10 ਸਾਲ ਪਏ ਸੀ, ਆਪਦੀ ਇੱਕ ਟੇਕ ਤੇ ਲੜਾਈ ਲੜ ਰਹੇ ਆ, ਗੁਲਾਮੀ ਲਾਹ ਕੇ ਆਏ ਆ। ਅਸਲ ਗੁਲਾਮੀ, ਨੌਕਰੀ ਗੁਲਾਮੀ ਹੁੰਦੀ, ਹੋਰ ਕੀ ਹੁੰਦੀ ਹੈ। ਤੇ ਜਦੋਂ ਉਹ ਗੁਲਾਮੀ ਸਿਰ ਤੇ ਚੜ੍ਹੀ ਸੀਗੀ, ਦੋ ਤਿੰਨ ਬਿਮਾਰੀਆਂ ਫ੍ਰੀ 'ਚ ਹੀ ਲੱਗੀਆਂ ਸੀ। ਜੇ ਕੋਈ ਉੱਥੇ ਖੱਬਾ ਸੱਜਾ ਕੋਈ ਉੱਥੋਂ ਲੈ ਲਏ ਚਾਰ ਪੈਸੇ, ਉਹੋ ਜਿਹੇ ਖਰਚੇ ਵਧਾਏ ਸੀ ਬੇਲੋੜੇ, ਠੀਕ ਹੈ। ਹੁਣ ਘਰੇ ਆ ਕੇ ਗੁਲਾਮੀ ਲਾਹ ਕੇ ਆਏ, ਆਪਦੀ ਸਕੂਨ ਦੀ ਜ਼ਿੰਦਗੀ ਜਿਉਣੇ, ਇਸ ਵੇਲੇ ਕੋਈ ਬਿਮਾਰੀ ਨਹੀਂ। ਪੂਰਾ ਸਰੀਰ ਆ ਦੇਖ ਲਓ, ਰਿਸ਼ਟ ਪੁਸ਼ਟ ਸਰੀਰ ਹੈ, ਕੋਈ ਨੁਕਸ ਨਹੀਂ ਸਰੀਰ ਨੂੰ। ਸ਼ੂਗਰ ਸੀਗੀ, ਉਹ ਵੀ ਇਸ ਵੇਲੇ ਬਿਲਕੁਲ ਨਾਰਮਲ। ਬਲੱਡ ਪ੍ਰੈਸ਼ਰ ਸੀ, ਕੋਈ ਗੋਲੀ ਨਹੀਂ ਹੁਣ ਮੈਂ ਲੈਂਦਾ, ਬਿਲਕੁਲ ਠੀਕ ਹੈ। ਜਦੋਂ ਬੋਝ ਨਹੀਂ ਜ਼ਿੰਦਗੀ ਤੇ, ਚੰਗਾ ਸੋਚਣਾ, ਚੰਗਾ ਖਾਣਾ, ਚੰਗਾ ਕੰਮ ਕਰਨਾ, ਤੇ ਜਿਹੋ ਜਿਹਾ ਅੰਨ ਖਾਵਾਂਗੇ, ਉਹੋ ਜਿਹਾ ਮਨ ਹੋ ਜਾਂਦਾ, ਉਹੋ ਜਿਹਾ ਤਨ ਹੋ ਜਾਂਦਾ। ਸੋ ਦੋਸਤੋ, ਇੱਕ ਤਾਂ ਹੱਥੀਂ ਕਿਰਤ ਕਰਨ ਦੀ ਆਦਤ ਪਾਓ, ਆਪਣੇ ਖਾਣ ਪੀਣ ਜੋਗਾ ਸਮਾਨ ਆਪਣੇ ਘਰੇ ਬੀਜੋ, ਬਾਜ਼ਾਰ ਉਹੀ ਚੀਜ਼ ਬਾਜ਼ਾਰ ਚੋਂ ਲਓ ਜਿਹੜੀ ਬਿਨਾਂ ਤੁਹਾਡਾ ਨਹੀਂ ਸਰਦਾ। ਤੇ ਕੰਮ ਜਦੋਂ ਕਰਨ ਦੀ ਆਦਤ ਪੈ ਗਈ ਨਾ, ਤੇ ਸਕੂਨ ਹੀ ਵੱਖਰਾ।
ਹੁਣ ਮੈਂ ਆ 2 ਕਨਾਲਾਂ ਥਾਂ ਪਹਿਲਾਂ ਤੁਹਾਨੂੰ ਦੱਸਿਆ, ਦੇਖੋ ਨਾ ਯਾਰ ਇੱਥੇ ਸੋਹਣਾ ਲੱਗਦਾ ਆ। ਪਿੱਛੇ ਅੱਜ ਮੈਂ ਸਾਰੀ ਆ ਸਫਾਈ ਸਫੂਈ ਕੀਤੀ, ਬਹੁਤ ਪਿੱਛੇ ਗੰਦ ਜਿਹਾ ਵੱਜਿਆ ਪਿਆ ਸੀ। ਤੜਕੇ ਮੈਂ 9 ਕੁ ਵਜੇ, ਧੁੱਪ ਤਾਂ ਵਧੀਆ ਲੱਗਣ ਲੱਗ ਗਏ ਹੁਣ ਦਿਨ, ਤੇ ਤੜਕੇ ਤੇ ਲੱਗੇ ਹੋਏ ਅਸੀਂ ਦੋਨੇ, ਮੈਂ ਤੇ ਮੇਰੀ ਵਾਈਫ, ਇੱਕ ਮੁੰਡਾ ਸਾਡੇ ਨਾਲ ਕੰਮ ਕਰਦਾ, ਉਹਨੂੰ ਨਾਲ ਲਾ ਲਿਆ ਘੰਟਾ ਕੁ। ਤੇ ਸਾਰਾ ਇੱਥੋਂ ਕਰਕੇ ਹੁਣ ਇੱਥੇ ਮੈਂ ਇੱਕ ਨਾ ਕੱਚਾ ਕੋਠਾ ਬਣਾਉਣਾ ਹੈ, ਪਿੱਛੇ ਨੂੰ ਮੁੜਨਾ ਹੈ, ਜਿੱਥੋਂ ਅਸੀਂ ਜਿਹੜੀਆਂ ਚੀਜ਼ਾਂ ਛੱਡੀਆਂ ਉਧਰ ਨੂੰ ਆਉਣਾ। ਤੇ ਹੁਣ ਤੁਸੀਂ ਤਾਂ ਇੱਥੋਂ ਆਪਾਂ ਖੜ੍ਹ ਕੇ ਇੱਧਰ ਨੂੰ ਨਿਗਾਹ ਮਾਰਦੇ ਹਾਂ ਤੇ ਇੱਕ ਜੰਗਲ ਵਾਂਗੂ ਭੁਲੇਖਾ ਪੈਂਦਾ, ਤੇ ਇੱਥੇ ਦਾ ਸਕੂਨ ਹੀ ਵੱਖਰਾ। ਹੁਣ ਐਤਕੀ 1 ਕਨਾਲ ਥਾਂ ਇਹਦੇ ਨਾਲ ਹੋਰ ਛੱਡ ਕੇ ਇੱਥੇ ਚੰਦਨ ਚੁੰਦਨ ਦੇ ਮੇਰਾ ਇਰਾਦਾ ਚੰਗੇ ਵਧੀਆ ਕੁਆਲਿਟੀ ਦੇ ਹੋਰ ਬੂਟੇ ਲਾ ਕੇ, ਹਲਦੀ ਵਗੈਰਾ ਲਾ ਕੇ ਹੋਰ ਨਿਕਲਣਾ ਇਸ ਚੀਜ਼ ਚੋਂ, ਹੌਲੀ ਹੌਲੀ ਕਰਕੇ ਨਿਕਲਾਂਗੇ। ਤੇ ਬਾਕੀ ਆਪਣੇ ਖਾਣ ਪੀਣ ਜੋਗੀ ਆਪਦੀ ਬਿਨਾਂ ਰੇਹ ਸਪਰੇਅ ਤੋਂ। ਜਦੋਂ ਇਹ ਚੀਜ਼ਾਂ ਦੁੱਧ, ਇੱਕ ਦੁੱਧ ਬਹੁਤ ਮਾੜਾ ਹੈ ਬਾਈ ਜੀ, ਆਪਦਾ ਪਸ਼ੂ ਰੱਖੋ ਘਰੇ, ਠੀਕ ਹੈ। ਇੱਕ ਤਾਂ ਮੈਥੋਂ ਪੈਰਾਂ ਭਾਰ ਨਹੀਂ ਬੈਠਾ ਜਾਂਦਾ ਹੁੰਦਾ ਸੀ, ਹੁਣ ਮੈਂ ਸਾਰਾ ਪੈਰਾਂ ਭਾਰ ਬਹਿ ਕੇ ਕੰਮ ਕਰ ਲੈਂਦਾ। ਆਹ ਇਨਸੂਲਿਨ ਦਾ ਬੂਟਾ ਰਹਿ ਗਿਆ ਸੀ ਤੁਹਾਨੂੰ ਦੱਸਣ ਵਾਲਾ। ਮਤਲਬ ਹਰ ਤਰ੍ਹਾਂ ਦਾ ਮੇਰਾ ਇੱਥੇ ਬੂਟਾ ਲਿਆ ਕੇ ਲਾਏ ਹੋਏ ਆ ਤੇ ਵਧੀਆ ਇਹ ਸਫਲ ਰਿਹਾ ਕੰਮ, ਹੁਣ ਹੋਰ ਵਧਾ ਦਿਆਂਗੇ। ਤੇ ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ? ਮੈਂ ਤਾਂ ਹਮੇਸ਼ਾ ਬਈ ਜੀ ਬੱਚਿਆਂ ਨੂੰ ਵੀ ਚੰਗੀ ਸਲਾਹ ਹੀ ਦਿੰਦਾ ਹੁੰਦਾ ਵੀ ਐਵੇਂ ਜੇ ਤੁਹਾਡੇ ਕੋਲ 2-4 ਕਿੱਲੇ ਪੈਲੀ ਹੈਗੀ, ਐਵੇਂ ਨੌਕਰੀਆਂ ਨੁਕਰੀਆਂ ਦੇ ਪਿੱਛੇ ਨਾ ਭੱਜੋ, ਆਪਦੇ ਹੱਥੀਂ ਕੰਮ ਕਰੋ। ਕਿਰਤ ਤੁਹਾਨੂੰ ਭੁੱਖੇ ਨਹੀਂ ਕਦੇ ਮਰਨ ਦਿੰਦੀ, ਤੁਹਾਡੀ ਲੋੜ ਦੇ ਮੁਤਾਬਕ ਤੁਹਾਨੂੰ ਦਾਤਾ ਓਨਾ ਕੁ ਦੇ ਦਿੰਦਾ। ਤੇ ਮੈਂ ਆ ਹੁਣ ਸਬਰ ਤੇ ਖੜ੍ਹੇ ਆ ਵੀ ਸਬਰ ਸੰਤੋਖ ਦੀ ਜ਼ਿੰਦਗੀ ਜਿਉਣੀ ਸਾਨੂੰ ਸਿੱਖਣੀ ਚਾਹੀਦੀ ਹੈ। ਮੈਂ ਅੱਧੀ ਦੁਨੀਆ ਘੁੰਮੀ ਆ ਤੇ ਜੋ ਨਜ਼ਾਰਾ, ਜੋ ਜੰਨਤ ਇੱਥੇ ਆ ਨਾ ਪਿੰਡ 'ਚ, ਆਪਦੇ ਘਰੇ ਇੱਥੇ, ਉਹ ਕਿਤੇ ਵੀ ਹੈ ਨਹੀਂ। ਵੇਖੋ ਕਿੰਨੀ ਸ਼ਾਂਤੀ ਹੈ ਇੱਥੇ, ਕੋਈ ਸ਼ੋਰ ਨਹੀਂ, ਸ਼ਰਾਬਾ ਨਹੀਂ, ਠੀਕ ਹੈ। ਜ਼ਿੰਦਗੀ ਇਹੀ ਆ, ਇਹਨੂੰ ਹੀ ਕਹਿੰਦੇ ਜ਼ਿੰਦਗੀ ਜਿਉਣ ਦਾ ਤਰੀਕਾ। ਸੋ ਸੁਝਾਅ ਤੁਹਾਡੇ ਹੁੰਦੇ ਆ ਚੰਗੇ, ਉਹ ਦਿਆ ਕਰੋ ਜ਼ਰੂਰ। ਤੇ ਬਾਕੀ ਕਿਵੇਂ ਲੱਗੀ ਤੁਹਾਨੂੰ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।